ਚੜ੍ਹਦੇ ਤੋਂ ਚੜ੍ਹਦੇ ਮੱਲ ਕਹਿੰਦੇ lande ke ਚ ਆ ਗਏ ਐ, ਵੱਡੇ ਵੱਡੇ ਸਟਾਰ ਆ ਗਏ ਐ। ਛੰਨਾ ਵਾਲਾ ਭੂਰੀ ਆ ਗਿਆ, ਖੀਰਾ ਵਾਲੀਆ ਬੁਲਟ ਆ ਗਿਆ।
ਕੌਣ ਆ ਗਿਆ? ਦੁੱਗ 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 Kabaddi ਦਾ।
ਦੁੱਗ ਦੁੱਗ ਵੀ ਆ ਗਿਆ।
ਖੁਸ਼ੀ ਆ ਗਿਆ।
ਇੱਕ ਬੇਨਤੀ ਵੀ।
ਖੁਸ਼ੀ ਆ ਗਿਆ।
ਜੇ ਅੱਜ ਦੇ ਪਲੇਅਰ ਵਧੀਆ ਲੱਗੇ, ਇੱਕ ਵਾਰੀ lande ke ਦੇ ਤਾੜੀਆਂ ਮਾਰੇ।
ਆਓ ਪਿਆਰ ਦੇ ਹੱਥ ਜੇ ਹਿਲਾ ਕੇ ਦੁੱਗਾਂ ਵਾਲਾ ਗਿੱਲ ਕਰਦਾ ਫਿਰਦਾ, ਉਹ ਬੱਲੇ ਜਾਣ ਜੋਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਖੁਸ਼ੀ ਦੇ ਲਈ।
ਇਧਰ ਛੰਨਾ ਵਾਲਾ ਭੂਰੀ ਆ ਗਿਆ, ਇੱਕ ਵਾਰੀ ਤਾੜੀਆਂ ਇਹਦੇ ਲਈ ਵੀ ਵੀਰਿਓ।
ਇੱਕ ਤਾੜੀ ਬੁਲਟ ਖੀਰਾ ਵਾਲੀਏ ਲਈ ਵੀ, ਖੀਰਾ ਵਾਲੀਆ ਕਰ ਫਤਿਹ ਸਾਂਝੀ। ਮਾਰ ਕਦੇ ਨਹੀਂ ਖਾਂਦੇ ਮਿੱਤਰੋ ਚੰਡੇ ਮੰਗੀ ਦੇ ਚੇਲੇ। ਆ ਕਾਲੇ ਸਿੰਗਿਆਂ ਵਾਲਾ ਫਿਰ ਲੁੱਟਦਾ ਫਿਰਦਾ ਮੇਲੇ। ਖੀਰਾ ਵਾਲੀਏ ਬੁਲਟ ਲੋਕੀ ਦੁੱਗ ਦੁੱਗ ਨੇ ਉਹ ਕਹਿੰਦੇ lande ke ਦੇ ਕੱਪ ਤੇ।
ਆ ਵੇਖ ਲਲਕਾਰੇ ਪੈਂਦੇ, lande ke ਦੇ ਕੱਪ ਦੇ ਉੱਤੇ ਆ ਵੇਖ ਲਲਕਾਰੇ ਪੈਂਦੇ। ਇੱਕ ਮੇਰੀ ਬੇਨਤੀ ਹੈ, ਬਹੁਤ ਸਾਰੇ ਸੱਜਣ ਜਿਹੜੇ ਸਾਡੇ ਭਰਾ ਨੇ ਆਏ।